ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਅੰਮ੍ਰਿਤਸਰ ਪੁਲਿਸ ਨੇ ਵੱਡਾ ਦਾਅਵਾ ਕੀਤਾ ਹੈ ਕਿ ਛੇ ਕਿਲੋ ਚਿੱਟਾ ਹੈਰੋਇਨ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਦੇ ਉੱਪਰ ਫਿਰ ਵੱਡੇ ਸਵਾਲ ਉੱਠੇ ਨੇ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਇੱਕ ਵੱਡੇ ਅਫਸਰ, ਆਈਏਐਸ ਅਫਸਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਦਰਜ ਕੀਤੀ ਗਈ ਹੈ ਪੰਜਾਬ ਦੇ ਵਿੱਚ, ਔਰ ਇਹ ਪੂਰਾ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਅੱਜ ਫੇਰ ਦੋ ਸ਼ੱਕੀ ਜਸੂਸਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਔਰ ਇਸ ਮਾਮਲੇ ਦੀ ਅਸਲੀਅਤ ਕੀ ਹੋ ਸਕਦੀ ਹੈ, ਇਹਦੇ ਤੇ ਵੀ ਅੱਗੇ ਗੱਲ ਕਰਾਂਗੇ। ਅਗਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਵੱਡੇ ਦਾਅਵੇ ਕੀਤੇ ਨੇ, ਜਿਨ੍ਹਾਂ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਕੀ ਸਵਾਲ ਉੱਠੇ ਨੇ, ਆਪਾਂ ਅੱਗੇ ਗੱਲ ਕਰਦੇ ਹਾਂ। ਰਾਜਾ ਵੜਿੰਗ ਗੁੱਸੇ 'ਚ ਆਇਆ ਤੇ ਰਾਜਾ ਵੜਿੰਗ ਨੇ ਗੱਡੀ ਵੱਡੀ ਗੱਲ ਬੋਲੀ ਹੈ। ਮਾਮਲਾ ਕੀ ਹੈ, ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਾਵਰਾਂ ਘਟਾਈਆਂ ਗਈਆਂ ਨੇ। ਕਿਉਂ ਘਟਾਈਆਂ ਗਈਆਂ ਨੇ ਤੇ ਕਿਹੜੀਆਂ ਘਟਾਈਆਂ ਗਈਆਂ, ਇਹਦੇ ਉੱਪਰ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਦੇਖੋ ਜੀ, ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਅੱਜ ਫਿਰ ਉਹਨਾਂ ਨੇ ਜਿਹੜੇ ਦੋ ਵਿਅਕਤੀ ਆ, ਉਹਨਾਂ ਨੂੰ ਛੇ ਕਿਲੋ ਚਿੱਟੇ ਹੈਰੋਇਨ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਜਦੋਂ ਬਰਾੜ ਪਿੰਡ ਦੇ ਕੋਲੇ ਨਾਕਾ ਲਾਇਆ ਹੋਇਆ ਸੀ, ਦੋ ਵਿਅਕਤੀ ਆਉਂਦੇ ਨੇ, ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਛੇ ਕਿਲੋ ਨਸ਼ਾ ਚਿੱਟਾ ਹੈਰੋਇਨ ਬਰਾਮਦ ਹੋਇਆ। ਹੁਣ ਇੱਥੇ ਵੱਡੇ ਸਵਾਲ ਵੀ ਉੱਠੇ ਨੇ। ਨਸ਼ਿਆਂ ਵਿਰੁੱਧ ਯੁੱਧ ਚਲਾਏ ਨੂੰ ਦਾਅਵਾ ਹੈ ਕਿ ਤਿੰਨ ਮਹੀਨੇ ਹੋ ਗਏ ਨੇ। ਲਗਭਗ ਪਿਛਲੇ ਮਹੀਨੇ ਦੀ ਇਕੱਤੀ ਤਰੀਕ ਨੂੰ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਅਸੀਂ ਪੰਜਾਬ ਤੋਂ ਨਸ਼ਿਆਂ ਦਾ ਸਫਾਇਆ ਕਰ ਦਿੱਤਾ ਹੈ ਔਰ ਕਾਫੀ ਹੱਦ ਤੱਕ ਨਸ਼ਾ ਖਤਮ ਕਰ ਦਿੱਤਾ ਹੈ। ਪਰ ਅੱਜ ਵੀ ਰੋਜ਼ਾਨਾ ਖਬਰਾਂ ਆਉਂਦੀਆਂ ਨੇ, ਕਦੇ ਕਿਤੋਂ ਛੇ ਕਿਲੋ ਚਿੱਟਾ ਬਰਾਮਦ ਹੋ ਰਿਹਾ, ਕਦੇ ਕਿਤੋਂ ਦੋ ਕਿਲੋ, ਕਦੇ ਕਿਤੋਂ ਤਿੰਨ ਕਿਲੋ। ਇੰਨੇ ਵੱਡੇ ਪੱਧਰ ਤੇ ਰੋਜ਼ਾਨਾ ਹੀ ਨਸ਼ੇ ਬਰਾਮਦ ਹੋ ਰਹੇ ਨੇ ਤੇ ਅਜੇ ਵੱਡੀ ਗਿਣਤੀ ਉਹ ਹੋਣਗੇ ਜਿਹੜੇ ਬਰਾਮਦ ਨਹੀਂ ਹੋ ਰਹੇ, ਜਿਹੜੇ ਫੜੇ ਨਹੀਂ ਜਾ ਰਹੇ ਜਾਂ ਫੜੇ ਨਹੀਂ ਗਏ। ਇਹਦੇ ਨਾਲ ਪਿਛਲੇ ਇੱਕ ਹਫ਼ਤੇ 'ਚ ਕਿੰਨੀਆਂ ਸਾਰੀਆਂ ਮੌਤਾਂ ਚਿੱਟੇ ਦੇ ਨਾਲ ਹੋਣ ਦੀਆਂ ਖਬਰਾਂ ਆਈਆਂ ਨੇ, ਤਾਂ ਫਿਰ ਯੁੱਧ ਨਸ਼ਾ ਵਿਰੁੱਧ ਚੱਲਿਆ ਤੇ ਚੱਲਿਆ ਕਿੱਥੇ ਹੈ? ਇਹ ਸਵਾਲ ਉਹਨਾਂ ਸਾਰੀਆਂ ਖਬਰਾਂ ਦੇ ਥੱਲੇ ਲੋਕ ਕਮੈਂਟਾਂ ਰਾਹੀਂ ਪੁੱਛਦੇ ਨੇ, ਜਦੋਂ ਇਹ ਖਬਰ ਆਉਂਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਇੰਨੇ ਕਿਲੋ ਆ ਚਿੱਟਾ ਫੜਿਆ ਗਿਆ, ਇੰਨੇ ਕਿਲੋ ਨਸ਼ਾ ਫੜਿਆ ਗਿਆ, ਲੋਕ ਸਵਾਲ ਕਰਦੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਵਿਅਕਤੀ, ਜਿਨ੍ਹਾਂ ਦਾ ਇੱਕ ਦਾ ਨਾਮ ਪੁਲਿਸ ਗੋਪੀ ਫੌਜੀ ਦੱਸ ਰਹੀ ਹੈ, ਦੂਜੇ ਦਾ ਨਾਮ ਪੁਲਿਸ ਜਿਹੜੀ ਹੈ ਉਹ ਸਾਹਿਲ ਮਸੀਹ ਦੱਸ ਰਹੀ ਹੈ, ਔਰ ਦੋਨਾਂ ਨੂੰ ਪੁਲਿਸ ਕਹਿੰਦੀ ਹੈ ਕਿ ਪਾਕਿਸਤਾਨ ਦੀ ਜਸੂਸੀ ਕਰਨ ਦੇ ਮਾਮਲੇ 'ਚ ਅਸੀਂ ਗ੍ਰਿਫਤਾਰ ਕੀਤਾ ਹੈ। ਪਿਛਲੇ ਦਿਨਾਂ ਤੋਂ ਕਈ ਸਾਰੇ ਵਿਅਕਤੀਆਂ ਨੂੰ ਕੀਤਾ ਗਿਆ, ਜਿਨ੍ਹਾਂ 'ਚ ਕਈ ਸਾਰੇ ਯੂਟਿਊਬਰ, ਸੋਸ਼ਲ ਮੀਡੀਆ ਇਨਫਲੂਐਂਸਰ ਸ਼ਾਮਲ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਫਿਰ ਪੁਲਿਸ ਨੇ ਦਾਅਵਾ ਕੀਤਾ। ਸਵਾਲ ਪਹਿਲਾਂ ਵੀ ਉੱਠੇ, ਉਹਨਾਂ ਦੇ ਵਾਰਸਾਂ ਨੇ ਕਿਹਾ ਜਿਹੜੇ ਫੜੇ ਗਏ ਵੀ ਇਹ ਪੁਲਿਸ ਆਪਣੇ ਨੰਬਰ ਬਣਾਉਣ ਲਈ ਝੂਠੇ ਦੋਸ਼ ਲਾ ਰਹੀ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਜਦੋਂ ਪਿਛਲੇ ਦਿਨੀਂ ਪੰਜਾਬ ਦਾ ਇੱਕ ਯੂਟਿਊਬਰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵਕਤ ਉਹਦੇ ਵਕੀਲ ਨੇ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਬੁਰੀ ਤਰ੍ਹਾਂ ਨਕਾਰਿਆ ਔਰ ਕਿਹਾ ਸੀ ਕਿ ਦੋਸ਼ ਬਿਲਕੁਲ ਬੇਬੁਨਿਆਦ ਤੇ ਝੂਠੇ ਨੇ। ਹੁਣ ਅਗਲੀ ਵੱਡੀ ਖਬਰ ਹੈ, ਇੱਕ ਬਹੁਤ ਵੱਡੇ ਆਈਏਐਸ ਅਫਸਰ ਤੇ ਪੰਜਾਬ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ, ਐਫ ਆਈ ਆਰ ਦਰਜ ਕੀਤੀ ਗਈ ਹੈ। ਮਾਮਲਾ ਕੀ ਹੈ? ਜਲੰਧਰ ਦੀ ਜਿਹੜੀ ਇੱਕ ਆਈਏਐਸ ਅਫਸਰ ਹੈ ਬਬੀਤਾ ਕਲੇਰ, ਉਹਦੇ ਤੇ ਇਹ ਪਰਚਾ ਦਰਜ ਕੀਤਾ ਗਿਆ। ਮਾਮਲਾ ਇਹ ਵਾਪਰਿਆ, ਬੀਤੇ ਦਿਨ ਖਬਰ ਆਈ ਕਿ ਇੱਕ ਵਿਅਕਤੀ ਜਿਹੜਾ ਆਪਣੇ ਪਲਾਟ ਦੇ ਵਿੱਚ ਮਿੱਟੀ ਦੀ ਭਰਤੀ ਪਾ ਰਿਹਾ ਸੀ, ਉੱਥੇ ਨੇੜੇ ਹੀ ਇਹ ਜਿਹੜੀ ਆਈਏਐਸ ਅਫਸਰ ਤੇ ਉਹਦਾ ਪਤੀ ਜਿਹੜਾ ਉਹ ਰਹਿੰਦੇ ਸੀਗੇ, ਔਰ ਜਦੋਂ ਭਰਤੀ ਪਾਈ ਜਾ ਰਹੀ ਸੀ ਤਾਂ ਉੱਥੇ ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੇ ਨਾਲ ਕਾਂਡ ਹੋਇਆ, ਉਹ ਕਹਿੰਦੇ ਨੇ ਕਿ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਔਰ ਉਹ ਦੋਸ਼ ਲਾਉਂਦੇ ਨੇ ਕਿ ਜਦੋਂ ਆਈਏਐਸ ਅਫਸਰ ਤੇ ਉਹਦੇ ਪਤੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੋਂ ਵਕਤ ਉੱਥੇ ਤਕਰਾਰ ਹੋਇਆ ਤੇ ਫਿਰ ਇੱਕ ਮੁੰਡਾ ਜਿਹੜਾ ਹਰਪ੍ਰੀਤ ਸਿੰਘ ਹੈ, ਉਹਦੇ ਪੱਟ ਦੇ ਵਿੱਚ ਆਈਏਐਸ ਅਫਸਰ ਦੇ ਗਨਮੈਨ ਨੇ ਗੋਲੀ ਮਾਰ ਦਿੱਤੀ। ਹੁਣ ਉਹ ਜਿਹੜਾ ਹਰਪ੍ਰੀਤ ਨੌਜਵਾਨ ਹੈ, ਉਹਨੇ ਬਿਆਨ ਦਿੱਤੇ ਨੇ ਕਿ ਆਈਏਐਸ ਅਫਸਰ ਬਬੀਤਾ ਕਲੇਰ ਤੇ ਉਹਦਾ ਪਤੀ ਸਟੀਫਨ ਕਲੇਰ, ਇਹਨਾਂ ਦੇ ਕਹਿਣ ਤੇ ਗਨਮੈਨ ਜਿਹੜਾ ਸੁੱਖ ਕਰਨ ਹੈ, ਉਹਨੇ ਮੈਨੂੰ ਗੋਲੀ ਮਾਰੀ ਹੈ। ਤੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਫਿਰ ਹੁਣ ਅੱਜ ਜਿਹੜਾ ਗਨਮੈਨ ਸੁਖਕਰਨ ਹੈ, ਉਹਦੀ ਪੰਜਾਬ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ ਤੇ ਜਿਹੜਾ ਆਈਏਐਸ ਅਫਸਰ ਬਬੀਤਾ ਕਲੇਰ ਤੇ ਉਹਦੇ ਪਤੀ ਸਟੀਫਨ ਕਲੇਰ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ। ਪਰ ਇੱਥੇ ਵੀ ਸਵਾਲ ਹੈ, ਸਵਾਲ ਇਹ ਆ ਕਿ ਗਨਮੈਨ ਦੀ ਗ੍ਰਿਫਤਾਰੀ ਤਾਂ ਕਰ ਲਈ, ਪਰ ਉਹਨਾਂ ਦੋਨਾਂ ਦੀ ਕਿਉਂ ਨਹੀਂ ਕੀਤੀ? ਜਿਹੜੀ ਆਈਏਐਸ ਅਫਸਰ, ਜਿਹੜੀ ਬਹੁਤ ਵੱਡੀ ਅਫਸਰ ਹੈ, ਉਹਦੇ ਤੇ ਜਦ ਪਰਚਾ ਦਰਜ ਕਰ ਲਿਆ ਤਾਂ ਫਿਰ ਗ੍ਰਿਫਤਾਰੀ ਕਿਉਂ ਨਹੀਂ ਕੀਤੀ? ਕੀ ਉਹ ਪੁਲਿਸ ਤੋਂ ਭੱਜ ਗਈ ਹੈ? ਕੀ ਉਹ ਪੁਲਿਸ ਦੇ ਦੇ ਕੰਟਰੋਲ 'ਚ ਨਹੀਂ ਆ ਰਹੀ, ਕਿ ਜਾਂ ਫਿਰ ਉਹ ਅਫਸਰ ਵੱਡੀ ਹੈ ਤੇ ਵੱਡੀ ਅਫਸਰ ਮੰਨ ਕੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ? ਹੁਣ ਇਹ ਸਵਾਲ ਨੇ। ਵੈਸੇ ਤਾਂ ਇੱਥੇ ਨਿੱਕੇ ਮੋਟਿਆਂ ਤੇ ਕਾਰਵਾਈਆਂ ਹੁੰਦੀਆਂ ਨੇ, ਵੱਡਿਆਂ ਤੇ ਕਾਰਵਾਈਆਂ ਬਹੁਤ ਘੱਟ ਹੁੰਦੀਆਂ ਨੇ, ਪਰ ਇਸ ਕੇਸ ਦੇ ਵਿੱਚ ਪਰਚਾ ਦਰਜ ਹੋਇਆ, ਪਰ ਗ੍ਰਿਫਤਾਰੀ ਹੋਏਗੀ ਕਿ ਨਹੀਂ ਹੋਏਗੀ ਇਹ ਆਉਣ ਵਾਲਾ ਟਾਈਮ ਦੱਸੇਗਾ। ਇਹ ਵੀ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ 'ਚ ਇਨਕੁਆਰੀ ਲੱਗ ਕੇ ਤੇ ਆਈਏਐਸ ਅਫਸਰ ਬਬੀਤਾ ਕਲੇਰ ਤੇ ਉਹਦੇ ਪਤੀ ਨੂੰ ਪਰਚੇ 'ਚੋਂ ਕੱਢ ਦਿੱਤਾ ਜਾਵੇ, ਇਹ ਵੀ ਹੋ ਸਕਦਾ ਹੈ। ਇੰਜ ਹੀ ਹੋਣ ਦੀ ਪੂਰੀ ਸੰਭਾਵਨਾ ਹੈ।
ਹੁਣ ਜਿਹੜੀ ਅਗਲੀ ਖਬਰ ਹੈ, ਉਹ ਮਿੱਤਰੋ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਪਾਵਰਾਂ ਘਟਾਈਆਂ ਗਈਆਂ ਨੇ ਤੇ ਜਿਹੜਾ ਸੈਕਟਰੀ ਹੈ ਉਹਨੂੰ ਪਾਵਰਾਂ ਦਿੱਤੀਆਂ ਗਈਆਂ ਨੇ। ਹੁਣ ਵੱਡੇ ਸਵਾਲ ਉੱਠੇ ਨੇ, ਸੁਖਬੀਰ ਬਾਦਲ ਨੇ ਇਹਦੇ ਤੇ ਸਵਾਲ ਉਠਾਏ ਨੇ, ਕਾਂਗਰਸ ਸਵਾਲ ਉਠਾ ਰਹੀ ਹੈ, ਚੁਫੇਰੋਂ ਸਵਾਲ ਉੱਠੇ ਨੇ ਕਿ ਜਿਹੜੀਆਂ ਪਾਵਰਾਂ ਲੰਬੇ ਟਾਈਮ ਤੋਂ ਮੁੱਖ ਮੰਤਰੀ ਕੋਲ ਸੀ ਹਾਊਸਿੰਗ ਅਥਾਰਟੀ ਦੀਆਂ, ਉਹ ਕਿਉਂ ਘਟਾਈਆਂ ਗਈਆਂ ਤੇ ਉਹ ਸੈਕਟਰੀ ਲੈਵਲ ਦੇ ਬੰਦੇ ਨੂੰ ਕਿਉਂ ਦਿੱਤੀਆਂ ਜਾ ਰਹੀਆਂ? ਜਦੋਂ ਉਹ ਪਾਵਰਾਂ ਪਹਿਲਾਂ ਤੋਂ ਮੁੱਖ ਮੰਤਰੀ ਕੋਲ ਹੁੰਦੀਆਂ ਸੀ, ਹੁਣ ਵੀ ਭਗਵੰਤ ਮਾਨ ਕੋਲੇ ਸੀ, ਫਿਰ ਲਗਾਤਾਰ ਭਗਵੰਤ ਮਾਨ ਦੀਆਂ ਪਾਵਰਾਂ ਕਿਉਂ ਖੋਹੀਆਂ ਜਾ ਰਹੀਆਂ, ਕਿਉਂ ਘਟਾਈਆਂ ਜਾ ਰਹੀਆਂ ਨੇ? ਇਹਦਾ ਕਾਰਨ ਕੀ ਹੈ? ਵੇਖੋ, ਲੰਬੇ ਟਾਈਮ ਤੋਂ ਇਹ ਖਬਰਾਂ ਆਪਾਂ ਰੋਜ਼ ਸੁਣਦੇ ਆ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਖਾਸ-ਖਾਸ ਬੰਦੇ ਉਹਨੇ ਮੀਡੀਆ ਸਲਾਹਕਾਰ ਲਾਏ ਸੀ ਉਹ ਹਟਾਤੇ, ਜਿਹੜੇ ਉਹਨਾਂ ਨੇ ਆਪਣੇ ਓਐਸਡੀ ਜਾਂ ਪੀਏ ਲਾਏ ਸੀ ਉਹ ਹਟਾ ਕੇ ਦਿੱਲੀ ਤੋਂ ਲਾਤੇ। ਇਸ ਤਰ੍ਹਾਂ ਦੀਆਂ ਖਬਰਾਂ ਰੋਜ਼ ਆਉਂਦੀਆਂ ਰਹੀਆਂ ਨੇ। ਲਗਾਤਾਰ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦਾ ਜਿਹੜਾ ਦਖਲ ਹੈ ਉਹ ਲਗਾਤਾਰ ਵਧਿਆ, ਇਹ ਗੱਲ ਬਿਲਕੁਲ ਸੱਚ ਹੈ। ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਦੀ ਚੱਲਦੀ ਹੈ, ਕਹਿੰਦੇ ਭਗਵੰਤ ਮਾਨ ਸਾਹਿਬ ਨਾਲੋਂ ਵੀ ਵੱਧ ਚੱਲਦੀ ਹੈ, ਔਰ ਪੰਜਾਬ ਦੇ ਸੁਪਰ ਸੀਐਮ ਕੇਜਰੀਵਾਲ ਸਾਹਿਬ ਨੂੰ ਕਿਹਾ ਜਾ ਰਿਹਾ ਹੈ। ਔਰ ਨਾਲ ਹੀ ਹੋਰ ਜਿਹੜੇ ਦਿੱਲੀ ਸਰਕਾਰ ਦੇ ਵਿੱਚ ਕੇਜਰੀਵਾਲ ਤੇ ਜਿਹੜੀ ਉਹਨਾਂ ਦੀ ਦੂਸਰੀ ਲੇਡੀ ਮੁੱਖ ਮੰਤਰੀ ਉੱਥੇ ਰਹੀ ਹੈ, ਉਹਨਾਂ ਦੇ ਜਿਹੜੇ ਉੱਥੇ ਓਐਸਡੀ ਤੇ ਪੀਏ ਰਹੇ ਨੇ, ਸਲਾਹਕਾਰ ਰਹੇ ਨੇ, ਉਹ ਸਾਰੇ ਪੰਜਾਬ 'ਚ ਲਿਆ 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 ਕੇ ਲਾਏ ਜਾ ਰਹੇ ਨੇ। ਹੁਣ ਇਹ ਵੱਡੇ ਸਵਾਲ ਉੱਠਣੇ ਸੀ, ਉੱਠੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਹੁਣ ਭਗਵੰਤ ਮਾਨ ਸਾਹਿਬ ਨੇ ਦੋ ਦਾਅਵੇ ਕੀਤੇ ਨੇ, ਤਿੰਨ ਦਾਅਵੇ ਕੀਤੇ ਕੱਲ੍ਹ ਉਹਨਾਂ ਨੇ। ਇੱਕ ਦਾਅਵਾ ਉਹਨਾਂ ਨੇ ਕੀਤਾ ਵੀ ਅਸੀਂ ਵੱਡੇ ਪੱਧਰ ਤੇ ਨੌਕਰੀਆਂ ਦੇ ਰਹੇ ਹਾਂ, ਰੁਜ਼ਗਾਰ ਦੇ ਰਹੇ ਹਾਂ ਤੇ ਬੇਰੁਜ਼ਗਾਰੀ ਖਤਮ ਕਰ ਰਹੇ ਹਾਂ। ਪਰ ਜੋ ਹਕੀਕਤ ਹੈ, ਜੋ ਸੱਚਾਈ ਹੈ, ਉਹ ਤਾਂ ਮੂੰਹ ਅੱਡ ਕੇ ਕੁਝ ਹੋਰ ਬਿਆਨ ਕਰ ਰਹੀ ਹੈ। ਹਕੀਕਤ ਇਹ ਕਹਿੰਦੀ ਹੈ ਕਿ ਦੇਖੋ, ਤੁਸੀਂ ਕਹਿੰਦੇ ਹੋ ਅਸੀਂ ਚੁਰੰਜਾ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਦੇ ਦਿੱਤੀ ਸਾਢੇ ਤਿੰਨ ਪੌਣੇ ਚਾਰ ਸਾਲ ਚ, ਸਾਢੇ ਤਿੰਨ ਸਾਲ ਚ, ਪਰ ਇੰਨੀਆਂ ਕੁ ਨੌਕਰੀਆਂ ਤਾਂ ਪਿਛਲੀਆਂ ਸਰਕਾਰਾਂ ਨੂੰ ਵੀ ਦੇਣੀਆਂ ਪੈਂਦੀਆਂ ਸੀ ਜੇ ਉਹਨਾਂ ਨੇ ਆਪਦੇ ਮਹਿਕਮੇ ਚਲਾਉਣੇ ਸੀ, ਕਿਉਂਕਿ ਰਿਟਾਇਰ ਬੰਦੇ ਹਰ ਸਾਲ ਹੋ ਜਾਂਦੇ ਨੇ। ਦੂਜੇ ਨੰਬਰ ਤੇ ਤੁਸੀਂ ਦਾਅਵਾ ਕੀਤਾ ਸੀ ਪੂਰੀ ਬੇਰੁਜ਼ਗਾਰੀ ਖਤਮ ਕਰਨ ਦਾ। ਤੁਸੀਂ ਕਿਹਾ ਸੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਜਿਹੜੇ ਬੇਰੁਜ਼ਗਾਰੀ ਤੋਂ ਤੰਗ ਆ ਕੇ ਬਾਹਰ ਜਾਂਦੇ ਆ ਫੌਰਨ ਉਹ ਨਹੀਂ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ। ਪਰ ਹੋਇਆ ਕੀ? ਪੰਜਾਬ ਦੇ ਵਿੱਚ ਤਿਰਾਸੀ ਚੁਰਾਸੀ ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰੀ ਦੀ ਹਾਲਤ 'ਚ ਨੇ, ਪਰ ਜੇ ਵਿੱਚੋਂ ਪੰਜਾਹ ਹਜ਼ਾਰ ਨੂੰ ਨੌਕਰੀ ਦੇਤੀ ਹੈ, ਅੱਧੇ ਲੱਖ ਨੂੰ, ਮਤਲਬ ਤਿਰਾਸੀ ਚੁਰਾਸੀ ਲੱਖ ਚੋਂ ਅੱਧੇ ਕੁ ਲੱਖ ਨੂੰ ਜੇ ਨੌਕਰੀ ਮਿਲ ਜੇ ਤਾਂ ਕੀ ਬੇਰੁਜ਼ਗਾਰੀ ਖਤਮ ਹੋ ਰਹੀ ਹੈ? ਕੀ ਇਹ ਬੇਰੁਜ਼ਗਾਰੀ ਤੇ ਬਹੁਤ ਵੱਡੀ ਸੱਟ ਹੈ? ਇਹ ਸਵਾਲ ਕੱਲ੍ਹ ਦੇ ਉੱਠੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸੋਸ਼ਲ ਮੀਡੀਆ ਤੇ ਲੋਕ ਇਹ ਸਵਾਲ ਕਰ ਰਹੇ ਨੇ, ਕਰਨੇ ਵੀ ਚਾਹੀਦੇ ਨੇ।
ਹਕੂਮਤ ਕੋਈ ਵੀ ਹੋਵੇ, ਸਵਾਲ ਕਰਨੇ ਬਣਦੇ ਨੇ। ਪਿਛਲੀਆਂ ਸਰਕਾਰਾਂ ਵੇਲੇ ਭਗਵੰਤ ਮਾਨ ਸਾਹਿਬ ਹੋਰੀ ਖੁਦ ਕਹਿੰਦੇ ਸੀ ਕਿ ਹਕੂਮਤਾਂ ਨੂੰ ਸਵਾਲ ਕਰਿਆ ਕਰੋ, ਤੁਸੀਂ ਸਵਾਲ ਕਿਉਂ ਨਹੀਂ ਕਰਦੇ, ਤੁਸੀਂ ਚੁੱਪ ਕਿਉਂ ਬੈਠੇ ਰਹਿੰਦੇ ਆ, ਸਵਾਲ ਕਰਿਆ ਕਰੋ। ਤਾਂ ਹੁਣ ਫਿਰ ਸਵਾਲ ਹਕੂਮਤ ਮਾਨ ਸਾਹਿਬ ਦੀ ਹੈ, ਉਹਨਾਂ ਨੂੰ ਵੀ ਹੋਣੇ ਨੇ। ਦੂਜਾ ਦਾਅਵਾ ਭਗਵੰਤ ਮਾਨ ਸਾਹਿਬ ਹੋਰਾਂ ਨੇ ਇਹ ਕੀਤਾ ਕੱਲ੍ਹ ਵੀ ਕਿਸਾਨਾਂ ਲਈ ਮੈਂ ਬਹੁਤ ਕੁਝ ਕਰ ਰਿਹਾ। ਭਗਵੰਤ ਮਾਨ ਸਾਹਿਬ ਦਾ ਕਾਫਲਾ ਜਾਂਦਾ ਜਾਂਦਾ ਅਚਾਨਕ ਕਿਸਾਨਾਂ ਦੇ ਕੋਲੇ ਰੁਕਿਆ, ਕਿਸਾਨਾਂ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ, ਪਰ ਜਿਹੜੀਆਂ ਫੋਟੋਆਂ ਆਈਆਂ ਨੇ ਉਹ ਕੁਝ ਹੋਰ ਬਿਆਨ ਕਰਦੀਆਂ ਨੇ। ਹੁਣ ਚਰਚਾ ਇਹ ਆ ਵੀ ਮੁੱਖ ਮੰਤਰੀ ਸਾਹਿਬ ਕੀ ਅਚਾਨਕ ਅਣਜਾਣ ਕਿਸਾਨਾਂ ਕੋਲੇ ਰੁਕੇ, ਇੱਕਦਮ ਉੱਥੇ ਮੀਡੀਆ ਕਿਵੇਂ ਪਹੁੰਚ ਗਿਆ ਖੇਤਾਂ 'ਚ? ਅਸਲ 'ਚ ਕਿਹਾ ਜਾ ਰਿਹਾ ਕਿ ਸਭ ਕੁਝ ਪਲਾਨਿੰਗ ਤਹਿਤ ਪਲਾਨਡ ਸੀਗਾ ਔਰ ਜਿਹੜੇ ਕਿਸਾਨ ਉੱਥੇ ਮੰਗਾਏ ਗਏ ਸੀ ਖੇਤ ਦੇ ਵਿੱਚ, ਉਹ ਵੀ ਚਰਚਾ ਹੈ ਕਿ ਆਪਦੇ ਹੀ ਸੀ, ਆਪਣੇ ਹੀ ਸੀ, ਕਿਉਂਕਿ ਜਿਹੜੇ ਕਿਸੇ ਜਿਹੜੇ ਕਿਸਾਨ ਉਸ ਫੋਟੋ 'ਚ ਨੇ ਉਹਨਾਂ ਦਾ ਫਰਕ ਬਹੁਤ ਹੁੰਦਾ, ਕਿਉਂਕਿ ਖੇਤਾਂ 'ਚ ਕਿਸਾਨ ਜਿਹੜੇ ਹੁੰਦੇ ਆ ਉਹਨਾਂ ਦੇ ਸਜਾ ਕੇ ਪੱਗਾਂ ਨਹੀਂ ਬੰਨੀਆਂ ਹੁੰਦੀਆਂ, ਟੌਰ ਨਹੀਂ ਕੱਢਿਆ ਹੁੰਦਾ। ਐ ਇੱਕ ਜਿਵੇਂ ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜੇ ਕਿਸਾਨ ਗੱਲ ਕਰ ਰਹੇ ਨੇ, ਐ ਪੂਰੀਆਂ ਜਚਾ ਕੇ ਪੇਚਾਂ ਵਾਲੀਆਂ ਪੱਗਾਂ ਬੰਨੀਆਂ ਨੇ, ਐ ਪੂਰੇ ਇੱਕ ਦੇ ਹੈਟ ਟੋਪ ਲਿਆ ਹੋਇਆ, ਟੋਪੀ ਐ ਪਾਈ ਹੋਈ ਆ ਤੇ ਬੜੇ ਸੱਜ ਫੱਬ ਕੇ ਬੈਠੇ ਨੇ। ਜਿਹੜੇ ਝੋਨੇ ਵਾਲੇ ਸੀਜ਼ਨ 'ਚ ਖੇਤਾਂ 'ਚ ਕਿਸਾਨ ਹੁੰਦੇ ਨੇ ਉਹ ਸੱਤਰ ਅੱਸੀ ਫੀਸਦੀ ਲਿਬੜੇ ਹੁੰਦੇ ਨੇ, ਪਾਣੀ ਨਾਲ, ਮਿੱਟੀ ਨਾਲ, ਬੜੇ ਕੁਛ ਨਾਲ। ਤੇ ਇਹ ਗੱਲ ਸੱਚੀ ਆ, ਜਿਹੜੇ ਕਿਸਾਨ ਝੋਨਾ ਲਾ ਰਹੇ ਨੇ ਉਹਨਾਂ ਨੂੰ ਪਤਾ ਵੀ ਕੀ ਝੋਨਾ ਲਾਉਣ ਵੇਲੇ ਸੱਜ ਧੱਜ ਕੇ, ਟੌਰ ਕੱਢ ਕੇ, ਐ ਪੱਗਾਂ ਜਚਾ ਕੇ ਬੰਨ੍ਹ ਕੇ ਆਪਾਂ ਖੇਤ 'ਚ ਰਹਿ ਸਕਦੇ ਹਾਂ? ਨਹੀਂ। ਇਸ ਕਰਕੇ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਸਾਹਿਬ ਦੀ ਉਹ ਖੇਤ ਫੇਰੀ ਸੀ ਜਿਹੜੀ, ਉਹ ਪੂਰੀ ਪਲੈਨਿੰਗ ਨਾਲ ਪਲਾਨਡ ਸੀ, ਉਹ ਸਹੀ ਅਸਲੀ ਨਹੀਂ ਸੀ। ਕਿਉਂਕਿ ਜੇ ਅਸਲੀ ਕਿਸਾਨ ਹੁੰਦੇ, ਹੋ ਸਕਦਾ ਉਹ ਮੁੱਖ ਮੰਤਰੀ ਨੂੰ ਸਵਾਲ ਕਰ ਦੇਣ, ਕੀ ਪਤਾ ਜਿਹੜੇ ਅਣਪਛਾਤੇ ਖੜੇ ਹੋਣ ਤੇ ਉਹ ਸ਼ੰਭੂ ਖਨੌਰੀ ਵਾਲੇ ਹੋਣ, ਕੀ ਪਤਾ ਉਹ ਕਿਸਾਨ ਹੋਣ ਜਿਹੜੇ ਇਸ ਗੱਲੋਂ ਤਪੇ ਪਏ ਹੋਣ ਵੀ ਸਾਨੂੰ ਪੰਜ ਮਿੰਟ ਚ ਐਮਐਸਪੀ ਦਾ ਲਾਰਾ ਲਾ ਕੇ ਤੇ ਦਿੱਤੀ ਕਿਉਂ ਨਹੀਂ। ਇਸ ਕਰਕੇ ਮੁੱਖ ਮੰਤਰੀ ਸਾਹਿਬ ਜਿਹੜੇ ਕਿਸਾਨਾਂ ਕੋਲੇ ਰੁਕੇ ਨੇ, ਉਹ ਕਿਸਾਨ ਲੱਗਦਾ ਇੰਜ ਹੈ ਕਿ ਸ਼ਾਇਦ ਸ਼ਾਇਦ ਉਹ ਕਿਸਾਨ ਜਿਹੜੇ ਨੇ ਉਹ ਪਹਿਲਾਂ ਤੋਂ ਖੇਤ ਦੇ ਵਿੱਚ ਬੁਲਾਏ ਗਏ ਸੀ ਜਾਂ ਹੋ ਸਕਦਾ ਬੁਲਾਏ ਗਏ ਹੋਣ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਖੜਾ ਕੀਤਾ ਜੋ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਹੁਣ ਮੁੱਖ ਮੰਤਰੀ ਮਾਨ ਸਾਹਿਬ ਨੇ ਕੱਲ੍ਹ ਇੱਕ ਹੋਰ ਗੱਲ ਆਖੀ ਆਪਣੇ ਸ਼ਰਾਬ ਪੀਣ ਬਾਰੇ ਤੇ ਬਿਮਾਰ ਹੋਣ ਬਾਰੇ। ਉਹ ਕਹਿੰਦੇ ਵੀ ਕਈ ਮੈਨੂੰ ਕਹਿ ਦਿੰਦੇ ਨੇ ਹਰ ਵੇਲੇ ਟੁੰਨ ਰਹਿੰਦਾ। ਕਹਿੰਦੇ ਜਿਹੜਾ ਬੰਦਾ ਹਰ ਵੇਲੇ ਟੁੰਨ ਰਹਿੰਦਾ, ਕੀ ਉਹ ਤੇਰਾਂ ਸਾਲ ਤੱਕ ਜਿੰਦਾ ਰਹਿ ਸਕਦਾ ਜਿਹੜਾ ਰੋਜ਼ ਪੀਂਦਾ?
ਵੇਖੋ ਮਾਨ ਸਾਹਿਬ, ਚਾਹੀਦਾ ਇਹ ਸੀ ਕਿ ਤੁਸੀਂ ਕਲੀਅਰ ਕੱਟ ਇਹ ਦੱਸਦੇ ਵੀ ਮੈਂ ਬਿਲਕੁਲ ਨਹੀਂ ਪੀਂਦਾ ਜਾਂ ਮੈਂ ਹਫਤੇ 'ਚ ਕਦੇ-ਕਦੇ ਪੀਣਾ, ਕੁਛ ਤਾਂ ਕਲੀਅਰ ਕਰਦੇ, ਜਾਂ ਕਹਿੰਦੇ ਰੋਜ਼ ਪੀਣਾ ਪਰ ਥੋੜੀ ਥੋੜੀ ਪੀਣਾ। ਤੁਸੀਂ ਗੱਲ ਗੋਲਮੋਲ ਕੀਤੀ ਹੈ। ਮੈਂ ਤੁਹਾਨੂੰ ਵਿਖਾ ਸਕਦਾ ਜਿਨ੍ਹਾਂ ਬੰਦਿਆਂ ਨੂੰ ਮੈਂ ਪੱਚੀ ਪੱਚੀ ਸਾਲ ਤੋਂ ਵੇਖ ਰਿਹਾ ਜਿਹੜੇ ਡੇਲੀ ਪੈਗ ਲਾਉਂਦੇ ਨੇ। ਹੁਣ।